ਸਤਿ ਅਕਾਲ ਦੀ ਖਾਸ ਔਰਦੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੇ ਅਸੀਂ ਗੁਰੂ ਮਹਾਰਾਜ ਦਾ ਘਟਾਨ ਕੋਟ ਸ਼ੁਕਰ ਕਰਦੇ ਆ ਉਹਦਾ ਸ਼ੁਕਰਾਨਾ ਕਰਦੇ ਆ ਉਹਦੇ ਦਰ ਤੇ ਆਉਣ ਦਾ ਮੌਕਾ ਮਿਲਿਆ ਤੇ ਬਾਕੀ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇੱਕ ਬੇਨਤੀ ਪੱਤਰ ਦੇਣ ਵਾਸਤੇ ਆਏ ਸਾਂ ਜੋ ਪਿਛਲੇ ਦਿਨ ਤੋਂ ਘਟਨਾਵਾਂ ਵਾਪਰ ਰਹੀਆਂ ਉਹ ਬਹੁਤ ਚਿੰਤਾਜਨਕ ਹੈ ਕਿ ਜੋ ਅਖੌਤੀ ਅਕਾਲੀ ਦਲ ਵਾਲੇ ਜਥੇਦਾਰਾਂ ਦੇ ਉੱਪਰ ਹੋਰ ਪੰਥਕ ਸ਼ਹੀਦਾਂ ਉੱਪਰ ਅਟੈਕ ਕਰ ਰਹੇ ਆ ਬੇਲੋੜੀ ਉਹਨਾਂ ਦੇ ਕਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਆ ਬੀਬੀ ਸਤਵੰਤ ਕੌਰ ਹੋਣੀ ਆ ਕਿ ਉਹਨਾਂ ਨੂੰ ਇਹ ਉਹਨਾਂ ਦਾ ਉਹਨਾਂ ਦੀ ਜਿਹੜੀ ਨਾ ਉਹਨਾਂ ਤੇ ਉਹਨਾਂ ਨਾਲ ਬਹੁਤ ਬੇਹੁਦਾ ਵਿਹਾਰ ਕੀਤਾ ਜਾ ਰਿਹਾ ਉਹ ਪੀਟੀਸੀ ਚੈਨਲਾਂ ਤੇ ਬਹੁਤ ਚੌੜਾ ਸਾਹਿਬ ਨਾਲ ਜੋੜ ਕੇ ਕਈ ਚੀਜ਼ਾਂ ਜਿਹੜੀਆਂ ਆਪਣੇ ਕੋਲੋਂ ਬਣਾ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ ਕਿਉਂ ਜਦੋਂ ਕਿ ਚੌੜਾ ਸਾਹਿਬ ਇੱਕ ਸਕਾਰ ਰਸਤੀ ਸੀ ਆਮ ਵਿਚਰਦੇ ਸੀ ਉਹਨਾਂ ਨੂੰ ਕੋਈ ਵੀ ਗੁਰ ਸੇਕ ਮਿਲ ਸਕਦਾ ਸੀਗਾ ਜਾਂ ਉਹ ਕਿਸੇ ਨੂੰ ਮਿਲ ਸਕਦੇ ਸੀ ਤੇ ਉਹ ਉਹ ਇਹਨਾਂ ਚੀਜ਼ਾਂ ਦਾ ਜਿਹੜਾ ਗਲਤ ਫਾਇਦਾ ਉਠਾਇਆ ਜਾ ਰਿਹਾ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸੀ ਉਹਦੇ ਵਿਰੋਧ ਚ ਜਹੇਦਾਰ ਸਾਹਿਬ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਇਹ ਇਹ ਖੋਤੇ ਅਕਾਲੀ ਦਲ ਵਾਲੇ ਕਰ ਰਹੇ ਆ ਉਹ ਉਹਦੀ ਅਸੀਂ ਕੋਰ ਨਿੰਦਾ ਕਰਦੇ ਆਂ ਔਰ ਜਹੇਦਾਰ ਸਾਹਿਬ ਨੇ ਕਿਹਾ ਕਿ ਇਹਨਾਂ ਤੇ ਸਖਤ ਐਕਸ਼ਨ ਲੈ ਕੇ ਇਹਨਾਂ ਨੂੰ ਪੰਚ ਸੌ ਸੇਕਣਾ ਚਾਹੀਦਾ ਕਿਉਂਕਿ ਇਹ ਅਕਾਲ ਤਖਤ ਦੀ ਜੋ ਇਹਨਾਂ ਨੂੰ 2 ਤਰੀਕ ਨੂੰ ਹੁਕਮ ਹੋਇਆ ਉਹਦੀ ਅਦੁੱਲੀ ਕਰ ਰਹੇ ਆ ਉਹ ਉਹਨੂੰ ਵੰਗਾਰ ਰਹੇ ਆ ਇਸ ਕਰਕੇ ਅਸੀਂ ਜਹਦਰ ਸਾਹਿਬ ਨੂੰ ਕਹਿੰਨੇ ਆ ਕਿ ਅਕਾਲ ਤਖਤ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਇਹਨਾਂ ਨੂੰ ਸਖਤ ਤੋਂ ਸਖਤ ਉਦੋਂ ਵੀ ਜਿਹੜੀ ਇਹ ਸਜ਼ਾ ਲਾਈ ਗਈ ਉਹ ਸੰਗਤਾਂ ਦੇ ਮਨ ਚ ਹੈ ਕਿ ਉਹ ਇੱਕ ਘਾਟਿਆ ਸਜ਼ਾ ਇਹਨਾਂ ਦੇ ਜਿਹੜੇ ਜਿਹੜੇ ਵੱਡੇ ਗੁਨਾਹ ਸੀ ਉਹਨਾਂ ਦੀ ਸਜ਼ਾ ਨਹੀਂ ਦਿੱਤੀ ਗਈ ਉਹ ਤੋਂ ਇਹਨਾਂ ਦੀ ਸਜ਼ਾ ਘੱਟ ਸੀਗੀ ਉਹ ਦਾ ਪ੍ਰਤੀਕਰਮ ਵੀ ਚੋੜਾ ਸਾਹਿਬ ਵੱਲੋਂ ਜੋ ਜੋ ਪ੍ਰਗਟ ਹੋਇਆ ਦੂਸਰਾ ਉਹਨੇ ਜੋ ਉਹ ਜੋ ਇਹਨਾਂ ਨੂੰ ਕੀਤਾ ਗਿਆ ਉਹਨਾਂ ਨੂੰ ਅਸਤੀਫਾ ਦੇਣ ਵਾਸਤੇ ਕਿਹਾ ਗਿਆ ਉਸ ਚੀਜ਼ ਨੂੰ ਵੀ ਉਹ ਤੋਂ ਵੀ ਭੱਜ ਰਹੇ ਆ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਮੇਰਾ ਖਿਆਲ ਹੈ ਕਿ ਇਹਨਾਂ ਨੇ ਅਕਾਲ ਤਖਤ ਦੀ ਸ਼ਾਨ ਨੂੰ ਸ਼ਾਹਾਨ ਆਨਸ਼ਾਨ ਨੂੰ ਵੱਡਾ ਕਰਨਾ ਸੀ ਉਹ ਉਹਨੂੰ ਘਟਾਉਣ ਵਾਸਤੇ ਲੱਗੇ ਹੋਏ ਆ ਦੂਸਰਾ ਇੱਕ ਜੋ ਬੀਬੀ ਜਗੀਰ ਕੋਰਨਾ ਧਾਮੀ ਸਾਹਿਬ ਨੇ ਕੀਤਾ ਉਹਦੀ ਵੀ ਅਸੀਂ ਕੋਰਨੀ ਦਾ ਕਰਦੇ ਆ ਕਿ ਇੱਕ ਐਡੇ ਵੱਡੇ ਅਹੁਦੇ ਤੇ ਹੁੰਦੇ ਹੋਏ ਇਹ ਇਹ ਜਿਹੜਾ ਪੂਰੇ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਗੱਲ ਆ ਪਰ ਉਹ ਇੱਕ ਧੜੇ ਦੀ ਚਾਪਲੂਸੀ ਕਰਕੇ ਇਹ ਉਹਨਾਂ ਨੂੰ ਖੁਸ਼ ਕਰਨ ਤੇ ਲੱਗੇ ਹੋਇਆ ਤੇ ਦੂਜਿਆਂ ਨੂੰ ਉਹ ਇਹੋ ਜਿਹਾਂ ਜੋ ਉਹਨਾਂ ਦੇ ਮੂੰਹ ਤੋਂ ਬਚਨ ਨਿਕਲੇ ਉਹ ਆਪਾਂ ਦਹਿਰਾ ਨਹੀਂ ਸਕਦੇ ਉਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਦੀ ਕੋਰਨਿੰਦਾ ਕਰਦੇ ਹਾਂ ਤੇ ਅਸੀਂ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਧਾਮੀ ਸਾਹਿਬ ਨੂੰ ਵੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ ਸਰ ਜੀ ਜਿਸ ਤਰੀਕੇ ਨਾਲ ਗੱਲ ਪੂਰੀ ਚੱਲ ਰਹੀ ਹੈ ਗੈਨੀ ਹਰਪਿੰਦ ਸਿੰਘ ਦੀ ਸੇਵਾਮੈਂ ਮੁਅਤਲ ਕਰਤੀ ਉਹਨੂੰ ਕਿਵੇਂ ਵੇਖੀਂਗਾ ਨੀ ਉਹ ਤੇ ਜੀ ਸਰ ਸਰ ਤੱਕ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜਿਹੜੇ ਦੋਸ਼ ਲਗਾਏ ਜਾ ਰਹੇ ਆ ਉਹ ਦੋਸ਼ ਤੇ ਬਹੁਤ ਪੁਰਾਣੇ ਆ ਉਹਨਾਂ ਨੂੰ ਜਦੋਂ ਤੁਸੀਂ ਇਹ ਇਹ ਇਹਨਾਂ ਉਹਦਿਆਂ ਤੇ ਬਿਠਾਇਆ ਉਦੋਂ ਤੁਸੀਂ ਉਹਨਾਂ ਦੀ ਜਾਂਚ ਕਰਨੀ ਚਾਹੀਦੀ ਸੀ ਅੱਜ ਤੁਸੀਂ ਉਹਨਾਂ ਦੀ ਉਹ ਜਾਂਚ ਕਿਉਂਕਿ ਅੱਜ ਉਹ ਤੁਹਾਡੇ ਜੋ ਤੁਸੀਂ ਉਹਨਾਂ ਦਾ ਆਰਡਰ ਕਰਦੇ ਜੋ ਉਹ ਚੀਜ਼ ਨੂੰ ਮੰਗਨ ਤੋਂ ਉਹ ਪੰਥ ਦੇ ਹਿੱਤ ਵਿੱਚ ਫੈਸਲਾ ਕਰਦੇ ਆ ਤੇ ਤੁਸੀਂ ਉਹਨਾਂ ਦੇ ਬਰੋਚ ਚ ਜਾਂਦੇ ਜੋ ਪਹਿਲਾਂ ਤੁਸੀਂ ਉਹਨਾਂ ਦੇ ਇਹੋ ਜਿਹੇ ਇਲਜ਼ਾਮਾਂ ਦੀ ਕੋਈ ਪਰਵਾਹ ਨਹੀਂ ਕੀਤੀ ਹੈਂ ਇਹ ਜੇ ਤੁਸੀਂ ਸਹੀ ਅਰਥਾਂ ਜੋ ਉਹ ਤੋਂ ਕਰਨੀ ਚਾਹੀਦੇ ਸੀ ਜ ਜਦੋਂ ਉਹਨਾਂ ਨੂੰ ਡਿਊਟੀ ਤੇ ਬਿਠਾਇਆ ਗਿਆ ਹੁਣ ਤੇ ਉਹ ਕੋਈ ਤੁਕ ਨਹੀਂ ਬਣਦੀ ਉਹ ਤਾਂ ਖਾਲੀ ਹੁਣ ਤੁਸੀਂ ਆਪਣਾ ਰੋਸ ਕਿਉਂਕਿ ਉਹ ਜੋ ਜੋ ਫੈਸਲੇ ਹੋਏ ਉਹਨਾਂ ਨੂੰ ਤੁਸੀਂ ਬਦਲਣਾ ਚਾਹ ਰਹੇ ਹੋ ਤੇ ਉਹ ਗੱਲ ਝੜਿੱਕਾ ਬਣ ਰਿਹਾ ਇਸ ਕਰਕੇ ਤੁਸੀਂ ਉਹਨਾਂ ਦੀ ਹੁਣ ਅਰਦਾਜ਼ ਕੋਸ਼ਿਸ਼ ਕਰਕੇ ਉਹਨਾਂ ਨੂੰ ਇਸ ਸੰਸਥਾ ਤੋਂ ਬਾਹਰ ਕਰਨ ਦੀ ਕੋਸ਼ਿਸ਼ ਕਰ ਰਹੇ ਜੋ ਪੰਥ ਬਰਦਾਸ਼ਤ ਨਹੀਂ ਕਰੂਗਾ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਜਿਹਦੇ ਵਿੱਚ ਉਹਨਾਂ ਲੋਕ ਇੱਕ ਆਪ ਸ਼ਬਦਾ ਇਸਤੇਮਾਲ ਕੀਤਾ ਗਿਆ ਆਪਣਾ ਸਕਤਰੇ ਦੇ ਅੰਦਰ ਨਹੀਂ ਉਹਦਾ ਉਹਦੇ ਬਾਰੇ ਸਾਨੂੰ ਏਡੀ ਕੋਈ ਜਾਣਕਾਰੀ ਨਹੀਂ ਪਰ ਇਹ ਜੋ ਜੋ ਕੀਤਾ ਜਾ ਰਿਹਾ ਜੋ ਵੀ ਉਹ ਕਾਰਵਾਈ ਉਹ ਕੋਈ ਕੋਈ ਤਰੀਕੇ ਨਾਲ ਕੀਤੀ ਜਾਣੀ ਚਾਹੀਦੀ ਜੇ ਕੋਈ ਜਾਂਚ ਕਮੇਟੀ ਵੀ ਬਿਠਾਉਣੀ ਆ ਤੇ ਉਹ ਜਾਂਚ ਕਮੇਟੀ ਕੋਈ ਨਿਰਪੱਖ ਲੋਕਾਂ ਦੀ ਹੋਵੇ ਜਿਹੜੇ ਬੰਦੇ ਜਿਨ੍ਹਾਂ ਦੇ ਇਲਜ਼ਾਮ ਹੈ ਉਹ ਹੀ ਉਹ ਜੱਜ ਬਣਨਗੇ ਤੇ ਉਹ ਮੇਰੇ ਖਿਆਲ ਉਹ ਕਿਦਾਂ ਇਨਸਾਫ ਕਰਨਗੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜੇ ਬਾਈਚਨ ਸੋ ਉਹਨਾਂ ਉਹਨਾਂ ਪਹਿਲੇ ਗੱਲ ਤੇ ਉਹ ਬਹੁਤ ਪੁਰਾਣੇ ਦੋਸ਼ ਹੈ ਜਿਹੜੇ ਉਹਨਾਂ ਤੇ ਕੀਤੇ ਕੀਤੇ ਜਾ ਰਹੇ ਆ ਉਹਨਾਂ ਦੀ ਅੱਜ ਤੱਕ ਕੋਈ ਟੋਕ ਨਹੀਂ ਬਣਦੀ ਜੇ ਫਿਰ ਵੀ ਕੋਈ ਚਾਹੁੰਦੇ ਆ ਤੇ ਕੋਈ ਨਰਪੱਖ ਲੋਕਾਂ ਦੀ ਵਿਦਵਾਨ ਰਿਟਾਇਰ ਜੱਜਾਂ ਦੀ ਕੋਈ ਕਮੇਟੀ ਬਣਾ ਕੇ ਉਹਦੀ ਜਾਂਚ ਕੀਤੀ ਜਾਵੇ ਅੱਛਾ ਮਹੇਸ਼ਿੰਦਰ ਸਿੰਘ ਗਰੇਵਾਲ ਉਹ ਲੋ ਬੀਬੀ ਸੁਤੰਤਰ ਕੋ ਰਹਿਣਾ ਬਾਰੇ ਕੋਈ ਗੱਲ ਕੀਤੀ ਉਹਨੂੰ ਕਿੱਦਾਂ ਦੇਖੋ ਉਹ ਬਹੁਤ ਕੱਡੀਆਂ ਹਰਕਤ ਆ ਜੀ ਉਹ ਇੱਕ ਬਹੁਤ ਸਤਿਕਾਰਤ ਸ਼ਖਸੀਅਤ ਦੀ ਬੇਟੀ ਆ ਤੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਹੁਣਾ ਦੀ ਉਹਨਾਂ ਦੇ ਦਾਦਾ ਜੀ ਕਸਰਨ ਸੰਤ ਕਰਤਾਰ ਸਿੰਘ ਹੁਣਾ ਬਹੁਤ ਵੱਡਾ ਉਹਦਾ ਵਾ ਉਹਨਾਂ ਨੇ ਪੰਥ ਨੂੰ ਬਹੁਤ ਵੱਡੀ ਦੇਣ ਹੈ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਇਦਾਂ ਟਾਰਗੇਟ ਕਰੋ ਤੇ ਮੇਰੇ ਖਿਆਲ ਹੈ ਕਿ ਬਹੁਤ ਨਿੰਦਣਯੋਗ ਆ ਅਸੀਂ ਤੇ ਚਾਹੁੰਦੇ ਹਾਂ ਕਿ ਉਹ ਮਾਫੀ ਮੰਗਣ ਨਹੀਂ ਤੇ ਪੰਥ ਉਹਨਾਂ ਨੂੰ ਮਾਫ ਨਹੀਂ ਕਰੂਗਾ ਉਹਨਾਂ ਉਹਨਾਂ ਦਾ ਅਸੀਂ ਬਾਈਕਾਟ ਕਰਾਂਗੇ ਅਸੀਂ ਜਸਵੰਤ ਸਿੰਘ ਸਾਹਿਬ ਨੂੰ ਕਹਿੰਨੇ ਕੋ ਉਹਨਾਂ ਨੂੰ ਪਹਿਲੀ ਗੱਲ ਤੇ ਉਹਨਾਂ ਨੂੰ ਤਨਖਾਹਿਆ ਕਰਾਰ ਦਿੱਤਾ ਜਾਣਾ ਚਾਹੀਦਾ ਜੀ ਪਰ ਜਿਸ ਤਰੀਕੇ ਨਾਲ ਮਾਹੌਲ ਇਸ ਵੇਲੇ ਸਿਰਜਿਆ ਗਿਆ ਹੈ ਕਿਸ ਤਰੀਕੇ ਨਾਲ ਪੰਥ ਦੇ ਵਿੱਚ ਇਸ ਵੇਲੇ ਕੁੜਤਨ ਪੈ ਗਈ ਹੈ ਜਾਂ ਵਿਵਾਦ ਪੈ ਗਈ ਹੈ ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਇਹ ਵਿਵਾਦ ਜੀ ਜਾਣਬੁੱਝ ਕੇ ਪਾਏ ਜਾ ਰਹੇ ਆ ਜਿਸ ਦਿਨ ਉਹ ਦੋ ਤਰੀਕ ਦਾ ਫੈਸਲਾ ਸੀ ਉਹਨੂੰ ਇਹਨਾਂ ਨੇ ਲਾਗੂ ਕਰਦੇ ਤੇ ਕੋਈ ਕੋਈ ਗੱਲ ਨਹੀਂ ਸੀ ਲੋਕਾਂ ਇਹ ਉਹ ਚੀਜ਼ ਤੋਂ ਭੱਜ ਰਹੇ ਆ ਜੀ ਉਹ ਆਪਣੇ ਗ੍ਰਾਮ ਹੀ ਇਹ ਕਬੂਲ ਕਰਕੇ ਵੀ ਉਹ ਤੋਂ ਹੁਣ ਦੁਬਾਰਾ ਦੌੜ ਰਹੇ ਆ ਹੁਣ ਪੰਥ ਦੌੜ ਨਹੀਂ ਦਊਗਾ ਇਹਨਾਂ ਨੂੰ ਇਸ ਕਰਕੇ ਇਹਨਾਂ ਨੂੰ ਇਹ ਚੀਜ਼ ਆ ਕਿ ਪੰਥ ਨੇ ਤੇ ਇਹਨਾਂ ਨੂੰ ਪਹਿਲਾਂ ਇਨਕਾਰ ਦਿੱਤਾ ਹੋਇਆ ਪਰ ਇਹਨਾਂ ਨੂੰ ਜੇ ਚਾਹੀਦਾ ਸੀ ਕਿ ਸੱਚੇ ਦਿਲੋਂ ਆ ਕੇ ਗੁਰੂ ਦੇ ਹਰ ਦਰ ਤੇ ਮਾਫੀ ਮੰਗਦੇ ਤੇ ਇੱਥੇ ਵੀ ਆ ਕੇ ਇਹਨਾਂ ਨੇ ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਉਹ ਜੋ ਇੱਥੇ ਵੀ ਇਹ ਅਕਾਲ ਤਖਤ ਨੂੰ ਗਮਰਾਹ ਕਰਨ ਦੀ ਕੋਸ਼ਿਸ਼ ਕਰਕੇ ਤੇ ਇਹਨਾਂ ਦਾ ਰਾਦਾ ਕਿ ਅਸੀਂ ਆਪਣੀਆਂ ਗੱਦੀਆਂ ਤੇ ਫਿਰ ਕਿਸ ਤਰੀਕੇ ਨਾਲ ਬਰਾਜਮ ਪਰ ਲੇਕਿਨ ਲੋਕਾਂ ਨੂੰ ਹੁਣ ਅਸਲੀਅਤ ਦਾ ਪਤਾ ਵਾ ਕਿ ਇਹ ਗੁਰੂ ਨਮੀ ਇਸ ਗਵERNਰ ਨੂੰ ਗੁਰੂ ਮੰਨ ਕੇ ਬੈਠੇ ਆ ਉਹਦੀ ਚਾਪਲੂਸੀ ਚ ਦਿਨ ਰਾਤ ਉਹਨੂੰ ਵੀ ਹਰ ਤਰੀਕੇ ਨਾਲ ਪ੍ਰੋਟੈਕਟ ਕਰ ਰਿਹਾ ਮੇਰੇ ਖਿਆਲੇ ਕਿ ਇਹ ਆਉਣ ਵਾਲੇ ਸਮੇਂ ਚੱਲੂਗਾ ਨਹੀਂ ਇਦਾਂ ਪਰ ਇੱਕ ਪਾਸੇ ਨਰੇਸ਼ ਸਿੰਘ ਚੋੜਾ ਨੂੰ ਪੰਤ ਤੋਂ ਛੇਕਣ ਦੀ ਗੱਲ ਵੀ ਕੀਤੀ ਜਾ ਰਹੀ ਹੈ ਜੀਪੀਸੀ ਨੇ ਉਹ ਕਹਿੰਦਾ ਜੈਦਾ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਨਹੀਂ ਇਹ ਤੇ ਦੇਖੋ ਜੀ ਉਹ ਜੋ ਜੋ ਉਹਨਾਂ ਨੇ ਕੋਈ ਦੋਸ਼ ਹੈ ਤਾਂ ਉਹ ਸਰਕਾਰ ਨੇ ਉਹਨਾਂ ਨੂੰ ਅਰੈਸਟ ਕੀਤਾ ਉਹ ਆਪੇ ਕਰੋ ਬਾਕੀ ਤੁਸੀਂ ਉਹਦੀ ਦਸਤਾਰ ਲਾਈ ਹੈ ਇਥੇ ਉਹਦੇ ਤੇ ਦਸ਼ਦਾਰ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਕੋਈ ਐਕਸ਼ਨ ਨਹੀਂ ਲੈ ਰਹੀ ਤੇ ਉਹਨਾਂ ਪੰਥੀ ਤੋਂ ਛੇਕਣ ਦੀ ਗੱਲ ਕੀਤੀ ਜਾ ਰਹੀ ਆ ਤੇ ਜਿਹੜੇ ਬੰਦੇ ਐਡੇ ਐਡੇ ਵੱਡੇ ਦੋਸ਼ ਜਿਨ੍ਹਾਂ ਨੇ ਕਈ ਕਤਲਾਂ ਦੀ ਕਬੂਲ ਲਿਆ ਸਭ ਕੁਝ ਕਰ ਲਿਆ ਗੁਰੂ ਸਾਹਿਬ ਦੀਆਂ ਬਦਮੀਆਂ ਕਬੂਲ ਲੀਆਂ ਉਹ ਉਹ ਬੰਦਿਆਂ ਨੂੰ ਤੁਸੀਂ ਪੰਥੀ ਉਹਨਾਂ ਨੂੰ ਛੇਕਣ ਦੀ ਕਿਉਂ ਨਹੀਂ ਮੰਗ ਕਰਦੇ ਸਰੂ ਕਹਿੰਦੇ ਉਹਨਾਂ ਨੇ ਤੇ ਇੱਥੇ ਅੱਗੇ ਸੇਵਾ ਨਿਭਾਤੀ ਕੰਮ ਖਤਮ ਹੋ ਜਾ। ਤੇ ਉਹ ਚੌੜਾ ਸਾਹਿਬ ਨੂੰ ਸੇਵਾ ਲਾ ਦੇਣ ਉਹ ਵੀ ਉਹ ਵੀ ਸੇਵਾ ਕਰ ਲੈਣਗੇ। ਇਹ ਇਹ ਚੀਜ਼ ਹੈ ਕਿ ਸੇਵਾਏ ਜੇ ਇਸ ਤਰੀਕੇ ਨਾਲ ਏਡੇ ਏਡੇ ਵੱਡੇ ਗਨਾਹ maaf ਹੋ ਸਕਦੇ ਆ ਤੇ ਫਿਰ ਚੌੜਾ ਸਾਹਿਬ ਨੂੰ ਵੀ ਸੇਵਾ ਲਾਓ ਉਹ ਵੀ ਆਪਣਾ ਆਪਣਾ ਇੱਥੇ ਮੈਂ ਸੇਵਾ 4 ਦਿਨ ਸੇਵਾ ਕਰਨਗੇ ਤੇ ਉਹਨਾਂ ਨੂੰ ਛੁੱਟੀ ਹੋ ਜਾਣੇ ਪਰ ਗੁਰੂ ਘਰ 'ਤੇ ਹਮਲਾ ਕਿਸ ਚਾਏ ਨੂੰ ਨਹੀਂ ਗੁਰੂ ਘਰ 'ਤੇ ਹਮਲਾ ਦੇਖੋ ਕਿ ਹਮਲਾ ਕਿਉਂ ਹੋਇਆ ਕਿ ਲੋਕਾਂ ਦੇ ਮਨ 'ਚ ਕਿੱਡਾ ਵੱਡਾ ਰੋਸ ਆ ਕਿ ਇਹਨਾਂ ਨੇ ਏਡੇ ਵੱਡੇ ਗਨਾਹ ਗਾ ਰਿਆ ਇਹਨਾਂ ਨੂੰ ਸਾਜਾ ਥੋੜੀ ਮਿਲੀ ਆ ਲੇਕਿਨ ਫਿਰ ਵੀ ਚਲੋ ਅਸੀਂ ਕਿ ਇਹ ਨੇ ਉਹਨੂੰ ਜਸਟੀਫਾਈ ਨਹੀਂ ਕਰਦੇ ਕਿ ਹਾਂ ਕਿ ਉਹ ਸਹੀ ਹੋਇਆ ਜਾਂ ਗਲਤ ਹੋਇਆ ਪਰ ਉਹ ਤੋਂ ਬਾਅਦ ਵੀ ਜੋ ਹੋਇਆ ਉਹ ਉਹ ਵੀ ਬਹੁਤ ਗਲਤ ਆ ਅੱਛਾ ਜੀ ਤੁਸੀਂ ਇੱਕ ਪਾਰਟੀ ਬਣਾਈ ਸੀ ਆਪਣੀ ਕਿਥੋਂ ਤੱਕ ਗੱਲਬਾਤ ਪਹੁੰਚੀ ਆ ਕਿਉਂਕਿ ਉਹ ਗੱਲ ਨਜ਼ਰ ਨਹੀਂ ਆ ਰਹੀ ਹੱਲ ਨਹੀਂ ਉਹ ਤੇ ਵਾਸਤੇ ਚੱਲ ਰਿਹਾ ਜੀ ਅਸੀਂ ਇਹ ਦੇਖ ਹੀ ਰਹਸਾਂਗੇ ਕਿ ਡਰਾਮਾ ਚੱਲ ਇਸ ਪੰਥ ਤੱਕ ਕੋਈ ਕਾਲ ਤੱਕ ਦੀ ਜੈਸਾ